ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ ਪੈਸੇ ਜਿਹੜਾ ਵਾ ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਡਿੱਗੇ ਹੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦੇਣਾ ਮੇਰਾ ਪਹਿਲੇ ਗੁਲਸ਼ਨ ਕੁਮਾਰ ਨਾਮ ਆ ਮੈਂ ਮੁਸਤਾਫਾ ਮੁਸਤਾਫਾ ਬਾਜ ਜਟਾਂ ਦਾ ਰਹਿਣ ਵਾਲਾ ਮੈਂ ਫਿਚ ਮਾਰਕੀਟ ਵਿੱਚ ਲੰਘ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਚ ਕਦੋਂ ਡਿੱਗ ਗਿਆ ਮੇਰੇ ਘਟੋ ਘਟਾ 25 ਤੀਓ ਤੋਂ 25 ਤੋਂ 3000 ਰੁਪਏ ਮੇਰੇ ਪਰਚ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਡਿੱਗਿਆ ਤੇ ਮੈਂ ਜਾਂਦਾ ਪਿਆ ਜੀ ਮੈਨੂੰ ਕਾਲ ਆਈ ਇੱਕ ਬਹੁਤ ਹੀ ਰਿਸਪੈਕਟਡ ਭਾਜੀ ਰਿਸ਼ੀ ਭਾਜੀ ਹਾਂ ਜੀ ਵਿੱਕੀ ਭਾਜੀ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾਂ ਤੁਹਾਨੂੰ ਕੁਝ ਲੱਗਦਾ ਪਿਆ ਤੁਹਾਡਾ ਕੁਝ ਘਟਿਆ ਇਸ ਕਰਕੇ ਮੈਂ ਆਪਣੇ ਜੇਬਾਂ ਦੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਚ ਗਾਇਬ ਆ ਵੀ ਮੇਰਾ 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 ਪਰਚ ਦੇਖ ਚੁੱਕਾ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਮੇਰਾ ਪਰਚ ਮੇਰੀ ਜੇਬ 'ਚ ਨਹੀਂ ਹੈਗਾ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ ਮੈਂ ਕਿਹਾ ਭਾਈ ਲਗਭਗ 25 ਤੋਂ 30 ਹਜ਼ਾਰ ਰੁਪਿਆ ਪਲੱਸ ਇੱਕ ਦੋ ਡਾਲਰ ਹੋਣਗੇ ਜੇ ਤਾਂ ਕਿ ਆਪਣਾ ਹਣੀ ਗਿਫਟ ਕੀਤੇ ਹੁੰਦੇ ਆ ਉਹ ਹੋਣਗੇ ਬਾਕੀ ਮੇਰਾ ਸਾੜੇ ਪ੍ਰੂਫ ਉਹਦੇ ਵਿੱਚ ਆ ਲਾਇਸੈਂਸ ਹੋ ਗਿਆ ਆਰਸੀ ਹੋ ਗਈ ਸਕੂਟੀ ਦੀ ਆਰਸੀ ਹੋ ਗਈ ਤੇ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਉਹਦੇ ਵਿੱਚ ਹੀ ਹੈ ਭਜੀ ਤੇ ਉਹ ਭਾਜੀ ਹੁਣੀ ਕਹਿੰਦੇ ਵੀ ਭਾਜੀ ਤੁਸੀਂ ਆਓ ਤੁਹਾਡੇ ਕੋਲ ਸਭ ਕੁਝ ਬਿਲਕੁਲ ਉਦਾਂ ਹੀ ਪਿਆ ਜਿੱਦਾਂ ਤੁਹਾਡਾ ਪਰਤ ਇੱਥੇ ਹੀ ਉਦਾਂ ਹੀ ਪਿਆ ਉਹ ਮੈਂ ਉਹਨਾਂ ਦਾ ਥੈਂਕ ਯੂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਮੇਰਾ ਪਰਤ ਮਿਲਕ ਬਿਲਕੁਲ ਜਿੱਦਾਂ ਡਿੱਗਾ ਉਦਾਂ ਹੀ ਲਟਾਇਆ ਕਿ ਸਾਡੇ ਕੋ 9 ਵਜੇ ਦੀ ਗੱਲ ਆ ਇਹ ਗੁਲਸ਼ਨ ਕੁਮਾਰ ਜੀ ਹਾਡੇ ਨਾਲ ਆ ਮੁਸਤਾਬਾਤ ਹੋਈ ਸਰ ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ ਤੇ ਇਹਨਾਂ ਦਾ ਸਰ ਅਚਾਨਕ ਪਰਸ ਮੱਛੀ ਮਾਰਕੀਟ 'ਚ ਡਿੱਗ ਗਿਆ ਤੇ ਸਰ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਸਾਰੇ ਸਾਡੇ ਹੱਥ ਲੱਗ ਗਿਆ ਸਰ ਉਹਦੇ ਵਿੱਚ ਵੇਖਿਆ ਤੇ 25 ਤੋਂ 30 ਹਜ਼ਾਰ ਰੁਪਿਆ ਮਾਉਂਟ ਹੈਗੀ ਸੀ ਤੇ ਇਹਨਾਂ ਦੇ ਸਰ ਆਈਡੀ ਪ੍ਰੂਫ ਪੈਨ ਕਾਰਡ ਆਧਾਰ ਕਾਰਡ ਬਾਕੀ ਸਰ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ ਲਾਇਸੈਂਸ ਡਰਾਈਵਿੰਗ ਲਾਇਸੈਂਸ ਵੀ ਵਿੱਚ ਸੀ ਤੇ ਡਾਲਰ ਵਗੈਰਾ ਵੀ ਹੈਗੇ ਸੀ ਇਸਾਰੇ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਹੀ ਕਿ ਉਹਦੇ ਵਿੱਚ ਜਿਹੜਾ ਹੀ ਇਹਨਾਂ ਦਾ ਫੋਨ ਨੰਬਰ ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਹੀ ਜਿਹੜਾ ਇਹ ਕੰਮ ਕਰਦੇ ਆ ਆਪਣਾ ਟਰੇਡਰ ਦਾ ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਹੀ ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ ਪੈਸੇ ਜਿਹੜਾ ਵਾ ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਲਿੱਗੇ ਹੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦਿੱਤੇ ਤੇ ਮੇਰਾ ਬਰਦਰਾ ਛੋਟਾ ਮੈਂ ਜਲੰਧਰ ਤੋਂ ਆਇਆ ਮੇਰਾ ਨਾਮ ਕਮਲ ਕੁਮਾਰ ਹੈ ਮੈਂ ਜਲੰਧਰ ਤੋਂ ਆਇਆ ਮੈਂ ਇੱਥੇ ਆਪਣੇ ਸੀ ਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ ਮੈਂ ਕਿਹਾ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ ਅਸੀਂ ਇੱਥੇ ਸ਼ਾਪਿੰਗ ਕਰਨ ਆਏ ਸੀ ਸ਼ਾਪਿੰਗ ਕਰਦੇ ਕਰਦੇ ਦਾ ਪਰਸ ਕਦੋਂ ਡੇਗ ਗਿਆ ਸਾਨੂੰ ਵੀ ਨਹੀਂ ਪਤਾ ਚੱਲਿਆ ਇਹ ਸਰ ਦਾ ਫੋਨ ਆਇਆ ਸਬਜੀ ਦਾ ਕਿ ਤੁਹਾਡਾ ਕੋਈ ਮਿਸਿੰਗ ਹੈ ਤੁਹਾਡਾ ਪ੍ਰੋਡਕਟ ਮਤਲਬ ਤੁਸੀਂ ਇਹਨੇ ਜੇਬਾ ਜੂਬਾ ਦੇਖਿਆ ਤੇ ਆਪਣਾ ਪਰਸ ਨਹੀਂ ਸੀ ਅਸੀਂ ਉਸੇ ਟਾਈਮ ਵਾਪਸ ਆਏ ਆ ਐਜੇਟ ਸਾਨੂੰ ਉਦਾਂ ਦਾ ਉਦਾਂ ਹੀ ਪਰਸ ਆ ਨੂੰ ਮਿਲ ਗਿਆ ਸਾਡੇ ਪੈਸੇ ਪੂਰੇ ਪੂਰੇ ਸੇਫ ਹੈ ਸਾਡੇ ਡਰਾਈਵਿੰਗ ਲਾਇਸੈਂਸ ਆਧਾਰ ਕਾਰਡ ਪੈਨ ਕਾਰਡ ਪਰਸ ਵਿੱਚ ਜੋ ਜੋ ਸਮਾਨ ਸੀ ਸਾਰਾ ਸਾਨੂੰ ਇਦਾਂ ਹੀ ਮਿਲ ਗਿਆ ਮੈਂ ਜਲੰਧਰੋਂ ਆਇਆ ਸੀ ਇਹਨੂੰ ਮਿਲਣ ਵਾਸਤੇ ਅਸੀਂ ਇੱਧੇ ਘੁੰਮਣਾਗੇ ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਹਾਂ ਚੱਲ ਆ ਜਾ ਤੇਰਾ ਸ਼ਹਿਰ ਦੇਖ ਲਈਏ ਅਸੀਂ ਸ਼ਹਿਰ ਗਰਦਾਸਪੁਰ ਦੇਖਣ ਆ ਗਏ ਘੁੰਮਣ ਆ ਗਏ ਪਰ ਬਹੁਤ ਬਹੁਤ ਧੰਨਵਾਦ ਆ ਇਹ ਆਮ ਆਦਮੀ ਤੇ ਬਹੁਤ ਹੀ ਇਮਾਨਦਾਰ ਬਹੁਤ ਹੀ ਮਤਲਬ ਜਾਗਰੂਕ ਹੋਰ ਬਹੁਤ ਹੀ ਵਧੀਆ ਵਰਕਰ ਨੇ ਜੀ ਕਿੱਦਾਂ ਲੱਗੇ ਗਰਦਾਸਪੁਰ ਬਹੁਤ ਵਧੀਆ ਜੀ ਮਹੋਤ ਹੈ ਜੀ ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ 100%